ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਨੂੰ ਜ਼ਿਲ੍ਹਾ ਲੱਗਦਾ ਵਾ ਮਿੱਤਰੋ ਫਰੀਦਕੋਟ, ਤੇ ਫਰੀਦਕੋਟ ਜ਼ਿਲ੍ਹੇ ਦੀ ਹੱਦ ਦਾ ਪਿੰਡ ਆ ਇਹ ਆਖਰੀ ਮਿੱਤਰੋ, ਆਖਰੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਧੂੜਕੋਟ ਆ। ਤੇ ਧੂੜਕੋਟ ਪਿੰਡ ਦੇ ਵਿੱਚ ਆ ਤੇ ਮੈਂ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ ਆ। ਵਪਾਰ ਦਾ ਵੀਰ ਦਾ ਕੰਮ ਆ ਤੇ ਉਸ ਵਪਾਰ ਲੈਣ ਦੇ ਵਿੱਚ ਆਈ ਹੋਈ ਇੱਕ ਗਾਂ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ ਮਿੱਤਰੋ। ਜਾਨਵਰ ਤੁਹਾਨੂੰ ਵਿਖਾਉਣਾ ਵਾ ਇੱਕ ਹੀ, ਪਰ ਦਿਖਾਉਣਾ ਵਾ ਟੌਪ ਕਲਾਸ, ਠੰਡੀ ਸੀਲ ਤੇ ਦੁੱਧ ਵਾਲੇ ਪੱਖ ਤੋਂ ਗਾਂ ਪੂਰੀ ਚੰਗੀ ਆ। ਉਹ ਕਰਦੇ ਆ ਗੱਲਬਾਤ ਆਪਾਂ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਬਾਈ?
ਬਹੁਤ ਵਧੀਆ ਬਾਈ, ਵਧੀਆ ਵਧੀਆ, ਚੜ੍ਹਦੀ ਕਲਾ।
ਸਿਹਤਾਂ ਤੇ ਘਰ ਪਰਿਵਾਰ? ਚਲੋ ਸ਼ੁਕਰ ਆ। ਅੱਛਾ ਵੀਰੇ, ਇੱਕ ਵਾਰੀ ਨਾਮ ਸਾਂਝਾ ਕਰ ਦਈਏ ਆਪਣਾ।
ਮੇਰਾ ਨਾਮ ਦਲਬੀਰ ਸਿੰਘ ਆ।
ਅੱਛਾ, ਅੱਜ ਪਤਾ ਲੱਗਿਆ ਮੈਨੂੰ, ਮੈਂ ਤਾਂ ਡਾਕਟਰ ਹੀ ਕਹਿੰਦਾ ਸੀ ਤੈਨੂੰ। ਡਾਕਟਰੀ ਵੀ ਕਰਦਾ ਬਾਈ?
ਨਹੀਂ ਨਹੀਂ ਨਹੀਂ, ਡਾਕਟਰ
ਹੈਂ? ਤੇ ਡਾਕਟਰ ਕਾਹਤੋਂ ਕਹਿੰਦੇ ਤੈਨੂੰ? ਕਈ ਬੰਦੇ ਕਹਿ ਦਿੰਦੇ ਡਾਕਟਰ ਕਿ ਟੀਕੇ ਟੂਕੇ ਲਾ ਹੁਣ।
ਪਤਾ ਨਹੀਂ ਯਾਰ, ਵੈਸੇ ਮਜ਼ਾਕ ਕਰ।
ਹੈਂ? ਠੀਕ ਆ। ਅੱਛਾ ਵੱਡੇ ਬਾਈ, ਇਹ ਜਿਹੜੀ ਵੈੜ ਆਪਾਂ ਵੇਚਣੀ ਗਾਂ, ਇਹ ਕਿੰਨਵਾਂ ਸੂਆ ਵੀਰੇ?
ਇਹ ਤੀਜਾ ਸੂਆ ਸੂਗੀ ਬਾਈ।
ਤੀਜਾ ਸੂਆ ਸੂਣਾ ਇਹਨੇ।
ਹਾਂ ਹਾਂ ਹਾਂ।
ਅੱਛਾ ਵੱਡੇ ਬਾਈ, ਕਿੰਨੇ ਦਿਨ ਪਏ ਆ ਇਹਦੇ? ਹੈਲੋ,
ਇਹਦੇ ਸੂਣ ਚ ਇਹਦੇ 1 ਤਰੀਕ ਨੂੰ ਦਿਨ ਪੂਰੇ ਆ।
1 ਤਰੀਕ ਨੂੰ ਹੈ।
ਹਾਂਜੀ।
ਅੱਛਾ ਵੱਡੇ ਬਾਈ, ਦੁੱਧ ਦਾ ਕੀ ਰਿਕਾਰਡ ਆ ਯਾਰ ਇਹ?
ਦੁੱਧ ਇਹਦਾ 24-25 ਕਿਲੋ ਸਰਬੇ ਚੋਣ ਵਾਲਾ।
ਠੀਕ ਆ ਬਾਈ, ਐ ਚੁਮਾਉਂਦੀ ਆ ਹੈਂ।
ਹਾਂ ਹਾਂ, ਝੂਠ ਵਾਲਾ ਨੀਗਾ, ਚੋਣ ਵਾਲਾ।
ਠੀਕ ਆ। ਅੱਛਾ, ਥੱਲੋਂ ਤਾਂ ਫਿਰ ਬਹੁਤ ਨਿਖਰ ਜੂ।
ਬਹੁਤ ਜ਼ਿਆਦਾ ਵਧੀਆ ਬਣ ਕੇ ਸੂ।
ਠੀਕ ਆ ਬਾਈ।
ਕੱਚੀ ਆ, ਮੰਨ ਕੇ ਚੱਲ ਵੀ 1 ਤਰੀਕ ਨੂੰ ਤਾਂ ਜਿਹਦੇ ਦਿਨ ਪੂਰੇ ਇਹਨੇ ਉੱਤੇ ਵੀ ਲੈ ਜਾਣੇ।
ਅੱਛਾ, 1 ਤਰੀਕ ਨੂੰ ਫਿਰ ਤਾਂ ਇਹ ਮਾੜਾ ਟੌਪ ਬਣਾ ਪੂਰੀ ਖਲਾਰਾ ਖਲਾਰ ਜੂ ਥੱਲੋਂ ਹਨਾ।
ਹਾਂ ਹਾਂ।
ਅੱਛਾ ਵੀਰੇ, ਕੀ ਰੇਟ ਰਹੂਗਾ ਇਹਦਾ ਦੇਣ ਲੈਣ ਵਾਲਾ ਯਾਰ?
ਇਹਦਾ ਰੇਟ ਹੈਗਾ 62,000।
62,000 ਲਾਡ ਪਿਆਰ ਰਹਿੰਦਾ ਵੀਰੇ।
ਹਾਂ, ਮਾੜਾ ਮੋਟਾ ਹੋ ਜਾਊਗਾ।
ਠੀਕ ਹੈ ਵੀਰੇ, ਤੋਰਦੇ ਭਰਾ ਜੀ ਇਹਨੂੰ ਮਾੜਾ ਜਿਹਾ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, 24 ਕਿਲੋ ਦੁੱਧ ਦਾ ਰਿਕਾਰਡ ਆ ਜਾਂਦਾ ਕਰਮਾਂ ਵਾਲੀ ਦਾ। ਤੀਜਾ ਸੂਆ ਸੂੰਦੀ ਹੈ ਨਾ ਵੀਰੇ?
ਹਾਂਜੀ ਹਾਂਜੀ।
ਤੀਜਾ ਸੂਆ ਸੂੰਦੀ ਆ, ਹਜੇ 1 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। 23 ਨੂੰ ਅੱਜ ਵੀਡੀਓ ਬਣਾ ਰਿਹਾ, 10 ਤੋਂ 8 ਦਿਨ ਹਜੇ ਇਹ ਪਏ ਆ ਕਰਮਾਂ ਵਾਲੀ ਦੇ, 7 ਤੇ 2-4 ਦਿਨ ਉੱਪਰ ਲੈ ਗਈ, 10-11 ਦਿਨਾਂ ਦੀ ਹਜੇ ਤੱਕ ਕੱਚੀ ਆ ਮਿੱਤਰੋ। ਤੇ ਇਹਨੇ 10-11 ਦਿਨਾਂ ਦੀ ਟਿਕਾਣੇ ਤੇ ਲਾ ਜਾਣਾ, ਪੂਰੀ ਚੰਗੀ ਜ਼ਬਰਦਸਤ ਤਿਆਰ ਹੋਊਗੀ। ਥੱਲੋਂ ਬਹੁਤ ਸੋਹਣਾ ਲੇਵਾ ਜਿਹੜਾ ਇਹਨੇ ਤਿਆਰ ਕਰਕੇ ਸੂਣਾ ਮਿੱਤਰੋ, ਹਵਾਨੇ ਹਵੂਨੇ ਵੱਲੋਂ ਪੂਰੀ ਚੰਗੀ। ਅੱਛਾ ਵੀਰੇ, 62,000 ਚ ਮਾਣ ਤਾਣ ਕਰ ਦੇਂਗੇ ਭਰਾ?
ਹਾਂ, ਮਾੜਾ ਹਿਸਾਬ ਜੀ ਨਾਲ ਕਰ ਦਿਆਂਗੇ।
ਹਿਸਾਬ ਜੇ ਨਾ ਕਰ। ਠੀਕ ਆ ਵੀਰੇ।
ਹਾਂ ਹਾਂ।
ਅੱਛਾ ਵੱਡੇ ਬਾਈ, ਨੰਬਰ ਸਾਂਝਾ ਕਰੀ ਘਰਾਂ ਦੀ।
75298 17449, 98 17449,
ਹਾਂ, 75298 75298 17449 ਤੇ ਪਿੰਡ ਆ ਧੂੜਕੋਟ, ਜ਼ਿਲ੍ਹਾ ਵਾ ਠੀਕ ਆ ਬਾਈ।
ਫਰੀਦਕੋਟ।